ਹਾਂਜੀ, ਕਿਆ ਹਾਲ ਚਾਲ ਹੈ ਮਿੱਤਰੋ? ਸਵਾਗਤ ਹੈ ਜੀ ਤੁਹਾਡਾ SOHI 7271 wale channel ਤੇ ਸਾਰੇ ਵੀਰਾਂ ਦਾ। ਦੋ ਦਿਨ ਹੋ ਗਏ ਬਾਈ ਆਪਾਂ ਸ਼ੂਟ ਕਰਿਆ ਨਹੀਂ। ਅੱਜ ਵੀ ਕਾਫੀ ਟਾਈਮ ਹੋ ਗਿਆ, ਸ਼ਾਮ ਹੋ ਗਈ। ਸਵੇਰੇ ਆਪਾਂ ਗਏ ਸੀਗੇ ਅੱਜ ਮਤਲਬ ਦਵਾਈ ਦਵਾਉਣ ਘਰਦਿਆਂ ਨੂੰ ਸਰਹੰਦ, ਤੇ ਉਹਦਾ ਆਪਾਂ ਸ਼ੂਟ ਨਹੀਂ ਕਰਿਆ ਉੱਥੇ ਵੀ, ਤੇ ਕੱਲ੍ਹ ਵੀ ਨਹੀਂ ਸ਼ੂਟ ਕਰਿਆ। ਕੱਲ੍ਹ ਆਪਾਂ ਮਿੱਟੀ ਪਾ ਰਹੇ ਤੇ ਪਰਸੋਂ ਵੀ ਮਿੱਟੀ ਪਾ ਰਹੇ ਸੀਗੇ, ਸ਼ੂਟ ਨਹੀਂ ਕਰਿਆ। ਜਿਹੜਾ ਚੌਥੇ ਵਾਲਾ ਏ ਉਹ ਆਪਾਂ ਵਲੋਗ ਅੱਜ ਅਪਲੋਡ ਕਰ ਦੇਣਾ। ਬਾਕੀ ਹੁਣ ਦੁਬਾਰਾ ਫੇਰ ਤੋਂ ਸਰਹੰਦ ਚੱਲੇ ਆ ਬਾਜ ਨੂੰ ਦਵਾਈ ਦਵਾਉਣ। ਚੱਲੀਏ ਬਾਜ, ਚੱਲੀਏ। ਹੈਲੋ ਹੈਲੋ ਕਰ ਦੇ ਪਹਿਲਾਂ।
ਹੈਲੋ।
ਕਿਆ ਹਾਲ ਹੈ?
ਹੈਲੋ।
ਕਿਆ ਹਾਲ ਹੈ ਬਾਈ, ਦੱਸ ਦੋ ਨਾਲੇ ਬਾਜ ਨੂੰ, ਠੀਕ ਹੈ? ਬਾਜ, ਤੂੰ ਐਂ ਦੱਸ ਦੇ ਇੱਕ ਵਾਰੀ, ਪੁੱਤ ਕੀਹਦਾ? ਹਮਨ ਦਾ, ਹਮਨ ਬੀਏ ਦਾ। ਹਾਂ, ਸ਼ਾਬਾਸ਼, ਬਹੁਤ ਸਾਊ ਬੱਚਾ ਬਾਈ ਇਹ। ਬਾਕੀ ਬਣੇ ਰਹੋ ਵਲੌਗ ਦੇ ਨਾਲ, ਸਪੋਰਟ ਕਰੋ ਯਾਰ ਵੱਧ ਤੇ ਵੱਧ, ਫਿਰ ਡੇਲੀ ਕਰਿਆ ਕਰਾਂਗੇ ਸ਼ੂਟ। ਕਿੱਧਰ ਜਾਂਦੇ ਆ, ਕਿਆ ਕਰਦੇ ਆ। ਦਿਲ ਜਿਹਾ ਨਾ ਤੋੜੋ ਹੁਣ ਤੁਸੀਂ ਯਾਰ ਐਵੇਂ, ਮਤਲਬ ਵਾਚ ਟਾਈਮ ਵਧਾਓ ਆਪਣਾ ਵੱਧ ਤੇ ਵੱਧ। ਸਹੀ ਗੱਲ ਹੈ ਨਾ ਬਾਜ? ਸਹੀ ਗੱਲ ਹੈ ਨਾ ਬਾਜ? ਪਹਿਲਾਂ ਦੱਸ ਦੇ। ਹਾਂ, ਪਹਿਲਾਂ ਦੱਸ ਦੇ ਕਿ ਵਾਚ ਟਾਈਮ ਵਧਾਓ, ਕਿ ਵਧਾ ਦੋ? ਵਧਾ ਦੋ ਯਾਰ, ਹੋਰ ਕੀ ਆ, ਵਾਚ ਟਾਈਮ ਵਧਾ ਦੋ। ਤੁਸੀਂ ਸੁਣਦੇ ਨਹੀਂ ਗੱਲ, ਬਾਅਦ ਦੀ ਸੁਣ ਲਿਓ। ਬਾਕੀ ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਆਂ ਜੀ ਤੁਹਾਨੂੰ ਅੱਗੇ ਜਾ ਕੇ। ਓਕੇ, ਬਾਏ ਬਾਏ ਕਰ ਦੋ ਬਸ। Bye bye, love you ਕਰ ਦੋ। ਲਵ you ਕਹਿ, ਲਵ you, love you ਬਾਈ ਸਾਰੇ ਜਾਣਿਆਂ ਨੂੰ। ਮਿਲਦੇ ਆਂ ਅੱਗੇ ਜਾ ਕੇ। ਹਾਂਜੀ, ਲੋ ਵੀ ਮਿੱਤਰੋ, ਫਤਿਹਗੜ੍ਹ ਸਾਹਿਬ ਪਹੁੰਚ ਗਏ, ਜਾ ਰਹੇ ਆ। ਬਾਜ ਪਿੱਛੇ ਬਹਿ ਗਿਆ। ਓ ਬਾਜ, ਬਾਜ ਓਏ, ਮੱਥਾ ਟੇਕ ਦੇ ਇੱਧਰ ਬਾਬਾ ਜੀ ਨੂੰ। ਵਾਹਿਗੁਰੂ ਸੱਚਾ ਪਾਤਸ਼ਾਹ। ਲੋ ਵੀ ਮਿੱਤਰੋ, ਬਾਜ ਨੇ ਵੀ ਟੇਕਤਾ ਮੱਥਾ, ਆਪਾਂ ਵੀ ਟੇਕ ਲਿਆ। ਬਾਕੀ ਬਣੇ ਰਹੋ ਵਲੌਗ ਦੇ ਨਾਲ। ਫਤਿਹਗੜ੍ਹ ਸਾਹਿਬ ਪਹੁੰਚ ਕੇ ਦਿਖਾਉਂਦੇ ਅੱਗੇ ਤੁਹਾਨੂੰ। ਬਾਕੀ ਦੇਖਦੇ ਕਿੰਨੇ ਕੁ ਵਜੇ ਹੁੰਦੇ ਵਿਹਲੇ। ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ ਜੀ। ਲੋ ਵੀ ਮਿੱਤਰੋ, ਸਾਹਿਬਾ ਸਿੰਘ ਆ ਗਿਆ ਦਵਾਈ ਲੈ ਕੇ। ਬਾਜ, ਇੱਧਰ ਦੇਖ, ਇੱਧਰ, ਸ਼ਰਾਰਤਾਂ ਨਹੀਂ ਕਰਨੀਆਂ। ਇੱਧਰ ਦੇਖੋ, ਦਾਈ ਲੈ ਆਇਆ ਹੈਂ? ਦਾਈ ਲੈ ਆਇਆ? ਓ ਬਾਜ, ਆਇਆ ਕੁੱਤਿਆ, ਕਿਆ ਕਰਦਾ? ਓ ਦਾਈ ਲੈ ਆਇਆ? ਓ ਬਾਜ, ਕਰ ਜਾ। ਫਿਰ ਦੱਸ ਪਹਿਲਾਂ, ਦਾਈ ਲੈ ਆਇਆ?
ਮੈਂ ਨਹੀਂ ਬੁਲਾਉਣਾ ਫਿਰ ਤੈਨੂੰ।
ਮੰਮਾ ਕੋਲ ਜਾਣਾ।
ਮੰਮਾ ਕੋਲ ਚੱਲਦੇ ਆ। ਪਹਿਲਾਂ ਮੈਨੂੰ ਐਂ ਦੱਸ, ਦਵਾਈ ਲੈ ਆਇਆ? ਪਹਿਲਾਂ ਦੱਸ, ਲੈ ਆਇਆ? ਅੱਛਾ ਠੀਕ ਆ। ਸੂਈ ਲੱਗੀ ਤੀ?
ਹਾਂ।
ਕਿੱਥੇ?
ਇੱਥੇ।
ਇੱਥੇ ਸੂਈ ਲੱਗੀ ਤੀ? ਹਾਂ। ਸਤਿ ਸ਼੍ਰੀ ਅਕਾਲ ਕਰਦੇ ਹੱਥ ਜੋੜ ਕੇ। ਸਤਿ ਸ਼੍ਰੀ ਅਕਾਲ ਕਰਦੇ ਹੱਥ ਜੋੜ ਕੇ ਕਰਦੇ।
ਅੱਛਾ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਤੂੰ ਠੀਕ ਹੈ? ਹੁਣ ਐਂ ਦੱਸ ਦੇ ਫਿਰ, ਤੂੰ ਪੁੱਤ ਕਿਹਦਾ? ਕਿਹਦਾ ਪੁੱਤ ਦੱਸ ਦੇ। ਹਮ ਵੀ ਦਾ।
ਕੀ ਕਰਦੇ?
ਤੂੰ ਟੀਮ ਵਜਾਉਣਾ। ਪਹਿਲਾਂ ਦੱਸ ਪੁੱਤ ਕਿਹਦਾ? ਓਏ ਕੁੱਤਿਆ, ਹਟ ਜਾ, ਹਟ ਜਾ, ਕੁੱਟਣਾ ਤੈਨੂੰ ਭਾਈਆਂ ਨੇ।
ਹਾਂ।
ਭਾਈਆਂ ਨੇ ਕੁੱਟਣਾ ਤੈਨੂੰ।
ਹਾਂ।
ਦੱਸ ਦੇ ਫਿਰ ਪੁੱਤ ਕਿਹਦਾ, ਫਿਰ ਚੱਲੀਏ ਫਿਰ। ਦੱਸ ਪਹਿਲਾਂ ਫਿਰ ਪੁੱਤ ਦੱਸ ਦੇ ਕਿਹਦਾ।
ਇਹ
ਪਹਿਲਾਂ ਪੁੱਤ ਦੱਸ, ਫਿਰ ਮੈਂ ਬੁਲਾਉਣਾ ਨਹੀਂ ਤੈਨੂੰ।
ਇਹ ਮੰਮਾ ਕੋਲ ਜਾਣਾ।
ਫਿਰ ਪੁੱਤ ਦੱਸ ਕਿਹਦਾ, ਕਿਹਦਾ ਪੁੱਤ ਦੱਸ ਦੇ ਫਿਰ। ਹੋ ਦੱਸੀ, ਇੱਕ ਵਾਰ ਦੱਸ ਦੇ ਫਿਰ।
ਇਹ
ਇਹ ਗੇਅਰ ਹੈ। ਪਹਿਲਾਂ ਦੱਸ ਦੇ ਇੱਕ ਵਾਰ। ਮੰਮਾ ਕੋਲ ਚੱਲਦੇ ਆ ਫਿਰ। ਪਹਿਲਾਂ ਦੱਸ ਦੇ ਪੁੱਤ ਕਿਹਦਾ ਇੱਕ ਵਾਰ, ਫਿਰ ਚੀਜ਼ੀ ਲੈ ਕੇ ਆਈਏ ਆਪਾਂ।
ਇਹ ਇਹ ਇਹ
ਉਹ ਲੈ ਕੇ ਆਈਏ ਚੀਜ਼ੀ। ਹੈ? ਚਾਕਲੇਟ ਲੈਣੀ ਹੈ?
ਹਾਂ।
ਕਿਆ ਲੈਣਾ ਦੱਸ? ਇੱਧਰ ਨੂੰ ਦੱਸ ਪਹਿਲਾਂ।
ਟੋਕ।
ਹੈ?
ਟੋਕ।
ਚਾਕਲੇਟ ਲੈਣੀ ਹੈ? ਅੱਛਾ, ਫਿਰ ਪਹਿਲਾਂ ਪੁੱਤ ਦੱਸ ਕਿਹਦਾ, ਫਿਰ ਲੈ ਕੇ ਆਈਏ।
ਅੰਮਾ ਬੇਟਾ।
ਹਾਂ, ਮੈਂ ਵੀ ਇਹਦਾ, ਸੱਚੀ ਕਿਸੀ ਕਰਦੇ ਆ। ਹਾਂ, ਚੱਲੀਏ ਆਪਾਂ ਹੁਣ। ਬਾਏ ਬਾਏ ਕਰ ਦੋ ਫਿਰ। ਬਾਏ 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 ਕਰ ਦੋ।
ਮੰਮਾ ਕੋਲ ਜਾਣਾ।
ਮੰਮਾ ਕੋਲ ਚੱਲਦੇ ਆਂ। ਪਹਿਲਾਂ ਬਾਏ ਬਾਏ ਤਾਂ ਕਰ ਦਿਓ ਇਹਨਾਂ ਨੂੰ, ਆ ਜਿਹੜੇ ਬੰਦੇ ਤੁਹਾਨੂੰ ਦੇਖਦੇ ਆ। ਬਾਏ ਬਾਏ ਕਰਦੇ ਕਿ ਬਾਏ।
ਬਾਏ।
ਇੱਧਰ ਨੂੰ, ਇੱਧਰ ਦੇਖ ਕੇ ਕਰਦੇ ਕਿ ਬਾਏ ਬਾਏ। ਐਂ ਕਰਦੇ ਬਾਏ ਹੱਥ।
Bye bye.
Bye bye, ਚੱਲੇ ਅਸੀਂ।
ਇਹ
ਮੈਨੂੰ ਨਹੀਂ ਪਤਾ ਕੀ ਆ ਇਹ, ਕੀ ਆ। ਚਲੋ ਕਹ ਠੀਕ ਆ ਜੀ, ਕਹਿ ਚਲੋ ਬਾਏ। ਕਹਿ ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ, ਮਿਲਦੇ ਆ ਤੁਹਾਨੂੰ, ਮਿਲਦੇ ਆ ਤੁਹਾਨੂੰ ਅਗਲੀ ਕਲਿੱਪ ਚ ਬਹੁਤ ਛੇਤੀ। ਠੀਕ ਆ ਬਾਜ? ਓਕੇ ਓਕੇ, ਚੌਕਲੇਟ ਲੈਣੇ ਆ। ਚਲੋ ਚਲੋ ਬਾਈ, ਅਸੀਂ ਚੌਕਲੇਟ ਲੈ ਲਈਏ, ਫਿਰ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ। Okay okay. ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਲਓ ਜੀ, ਘਰੇ ਆ ਗਏ ਸੀਗੇ, ਆਉਂਦੀ ਸਾਰ ਆ ਗਿਆ ਫੋਨ। ਜਿੱਤੇ ਹੁਣੀ ਲੱਗੇ ਵੇ ਤੇ ਆਪਣੇ ਕੰਮ ਤੇ, ਤੇ ਟਰਾਲਾ ਫਸ ਗਿਆ ਉੱਥੇ।
ਓ ਕਈ ਸਾਲੇ
ਕਹਿੰਦੇ ਨੇ ਕੰਨਾਂ ਵਿੱਚ ਵਾਲੀਆਂ ਜਾਂ ਆਈਆਂ ਹੋਈਆਂ ਨੇ। ਓ ਕਈ ਸਾਲੇ ਕਹਿੰਦੇ ਆ ਕਿ ਇਹਨਾਂ ਪਿੱਛੇ ਕੁੜੀਆਂ ਵੀ ਆਈਆਂ ਹੋਈਆਂ ਨੇ। ਓ ਮੇਰੀ ਆਈ ਜ਼ਿੰਦਗੀ ਆਪਣੇ ਨੀ, ਜਦੋਂ ਦਿਲ ਕਰੂ ਓ ਲੋੜ ਕੀ ਆ ਮੈਨੂੰ ਪਰਵਾਹ ਜਾਂ ਭੋਕਦੀ ਆ ਭੋਕੇ। ਓ ਜਿਹੜੀਆਂ ਨੇ ਖੱਟਾਂ, ਜਿਹੜੀਆਂ ਨੇ ਖੱਟਾਂ, ਓ ਜਿਹੜੀਆਂ ਨੇ ਖੱਟਾਂ ਬੋਲਦੀਆਂ ਉਹੀ, ਵਿਹਲਿਆਂ ਨੂੰ ਕਿਹੜਾ ਹੁੰਦੀ ਪੱਟਦੀ ਆ। ਜਨਤਾ ਨੂੰ, ਜਨਤਾ ਨੂੰ, ਜਨਤਾ ਨੂੰ।
ਸਵਾਦ ਜਦੋਂ ਪਤਾ ਹੋਵੇ ਤਾੜੀ ਵੱਜਦੀ ਆ। ਜਨਤਾ ਨੂੰ ਕੈਨੇਡਾ ਆਉਂਦਾ ਏ ਸਵਾਦ।
ਹਾਂਜੀ, ਕਿਆ ਹਾਲ ਚਾਲ ਆ ਮਿੱਤਰੋ? SOHI 7271 wale YouTube channel ਤੇ ਸਾਰੇ ਵੀਰਾਂ ਦਾ ਸਵਾਗਤ ਹੈ। ਲੋ ਜੀ, ਅੱਜ ਆਪਾਂ ਪਹੁੰਚੇ ਵੇ ਨਸਲਪੁਰ ਵੀਰੇ। ਵਲੌਗ ਆਪਾਂ ਨੇ ਵਿੱਚ ਨੂੰ ਕਰੇ ਨਹੀਂ ਹੈਗੇ ਸ਼ੂਟ, 2 ਦਿਨ ਹੋ ਗਏ। ਕੱਲ ਆਪਾਂ ਗਏ ਵੇ ਸੀਗੇ ਵਿਆਹ ਤੇ ਉਹਦੇ ਕਰਕੇ ਨਹੀਂ ਹੋਇਆ ਹੈਗਾ। ਬਾਕੀ ਜਿਹੜਾ ਵਲੌਗ ਆਪਾਂ, ਬਾਕੀ ਵਲੌਗ ਆਪਣੇ ਕਈ ਬਣ ਕੇ ਵਿੱਚ ਐਡਿਟ ਕਰਕੇ ਰੱਖੇ ਪਏ ਆ, ਉਹਨਾਂ ਨੂੰ ਪਾਉਣ ਦਾ ਹਜੇ ਟਾਈਮ ਨਹੀਂ ਮਿਲਿਆ, ਅਲਝੇ ਵੇ ਦੇ ਕੰਮ 'ਚ। ਬਾਕੀ ਚੋਬਰ ਆਪਣਾ ਆਪਣੇ ਨਾਲ ਕਾਇਮ ਹੈ ਕਹਿਣਾ ਮਹਾ। ਲੋ ਜੀ, ਸੁਹਾਗਾ ਪਾ ਲਿਆ, ਹੁਣ ਚੱਲੇ ਆ ਗਰਾਊਂਡ 'ਚ ਨੂੰ। ਕੱਲ ਨੂੰ ਆਪਣਾ ਟੂਰਨਾਮੈਂਟ ਆ ਨਸਲਪੁਰ ਤੇ ਟਰਾਲੀ ਖਿੱਚ ਮੁਕਾਬਲਾ, ਪਹੁੰਚਿਓ ਸਾਰੇ ਜਾਣੇ ਵੀਰ ਜ਼ਰੂਰ। ਬਾਕੀ ਤੁਹਾਡੇ ਨਾਲ ਬਣੇ ਪਿਆ, ਤੁਹਾਨੂੰ ਦਿਖਾਉਂਦੇ ਰਹੂੰਗੇ। ਬਸ ਤੁਸੀਂ ਸਪੋਰਟ ਵਾਲਾ ਕੰਮ ਖਿੱਚ ਕੇ ਰੱਖੋ, ਬਲੌਗ ਨੂੰ ਐਂਡ ਤੱਕ ਸਾਰੇ ਜਾਣੇ ਜ਼ਰੂਰ ਦੇਖਿਆ ਕਰੋ। ਬਾਕੀ ਤੁਹਾਨੂੰ ਸਾਰੇ ਰੌਣਕ ਮੇਲੇ ਦਿਖਾਉਂਦੇ ਰਹਾਂਗੇ। ਅੱਜ ਲੱਗੇ ਵੇ ਆ ਟਰੈਕ ਤਿਆਰ ਕਰਨ, ਤਿਆਰੀਆਂ 'ਚ ਲੱਗੇ ਵੇ ਆ ਅੱਜ, ਕੱਲ ਨੂੰ ਟੂਰਨਾਮੈਂਟ ਆ ਜਿਹੜਾ। ਬਾਕੀ ਬਣੇ ਰਹੋ ਬਲੌਗ ਨਾਲ ਐਂਡ ਤੱਕ ਜ਼ਰੂਰ ਦੇਖਿਆ ਕਰੋ। ਮਿਲਦੇ ਆ ਅੱਗੇ ਜਾ ਕੇ। ਜੀ ਕਿਆ ਹਾਲ ਚਾਲ ਆ ਮਿੱਤਰੋ? ਲਓ ਜੀ, ਆਪਾਂ ਪਿੰਡ ਆ ਗਏ ਸੀਗੇ ਹੁਣ ਟਰੈਕਟਰ ਚੱਕਣ ਤੇ ਬਾਕੀ ਹੁਣ ਜਾ ਰਹੇ ਆ ਉੱਥੇ ਨੂੰ ਗਰਾਊਂਡ 'ਚ ਨੂੰ। ਮਿਲਦੇ ਆ ਤੁਹਾਨੂੰ ਉੱਥੇ ਜਾ ਕੇ, ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ ਸਾਰੇ ਜਾਣੇ ਜ਼ਰੂਰ ਦੇਖਿਓ ਯਾਰ। ਮਿਲਦੇ ਆ ਜੀ ਉੱਥੇ ਜਾ ਕੇ ਤੁਹਾਨੂੰ ਗਰਾਊਂਡ 'ਚ ਨਸਲਪੁਰ। ਹਾਂਜੀ, ਕਿਆ ਹਾਲ ਚਾਲ ਆ ਮਿੱਤਰੋ? ਲਓ ਜੀ, ਆ ਗਏ ਤੁਹਾਡੇ ਨਾਲ ਫੇਰ। ਟੈਂਕਰ ਪਾ ਲਿਆ ਆਪਾਂ ਨੇ, ਟੈਂਕਰ ਪਾ ਕੇ ਤੇ ਸਹੇੜੀ ਤੋਂ ਟੈਂਕਰ ਪਾਇਆ ਆਪਾਂ ਨੇ, ਹੁਣ ਜਾ ਰਹੇ ਆ ਉੱਥੇ ਨੂੰ ਗਰਾਊਂਡ 'ਚ ਨੂੰ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ ਐਂਡ ਤੱਕ ਜ਼ਰੂਰ ਦੇਖਿਓ ਸਾਰੇ ਵੀਰ, ਜਿੱਕਣ ਵੀ ਹੈਗਾ ਤੁਹਾਨੂੰ ਦਿਖਾਉਂਦੇ ਰਹਾਂਗੇ। ਬਾਕੀ ਮਿਲਦੇ ਆ ਹੁਣ ਤੁਹਾਨੂੰ ਗਰਾਊਂਡ 'ਚ ਜਾ ਕੇ। ਹਾਂਜੀ, ਲਓ ਵੀ ਮਿੱਤਰੋ, ਟੈਂਕਰ ਖੋਲਤਾ ਆਪਾਂ ਨੇ, ਟੈਂਕਰ ਲਾਤਾ ਆਪਾਂ ਨੇ ਭਰਨ ਉਰੇ ਹੁਣ ਪਾਣੀ ਦਾ। ਬਾਕੀ ਆਪਾਂ ਚੱਲਦੇ ਗਰਾਊਂਡ 'ਚ ਨੂੰ, ਉੱਥੇ ਦੇਖਦੇ ਕੰਮ ਕਰ ਜਾ ਕੇ ਕਿਆ ਕਰਨ ਲੱਗੇ ਵੇ ਆ। ਟਰੈਕ ਵੀ ਹਜੇ ਆਪਣਾ ਪਿਆ ਇੱਕ ਨੇ, ਉਹ ਕਰਦੇ ਆ ਤਿਆਰ। ਬਾਕੀ ਬਣੇ ਰਹੋ ਤੁਸੀਂ ਚੈਨਲ ਦੇ ਨਾਲ, ਮਿਲਦੇ ਆ ਤੁਹਾਨੂੰ ਹੁਣ ਅੱਗੇ ਜਾ ਕੇ ਗਰਾਊਂਡ 'ਚ। ਓਨੇ ਟਾਈਮ ਲਈ ਬਾਏ ਬਾਏ।
ਹਾਂਜੀ।
ਲੋ ਵੀ ਮਿੱਤਰੋ, ਪਹੁੰਚ ਗਏ ਗਰਾਊਂਡ 'ਚ, ਚੱਲ ਰਿਹਾ ਸਾਹਮਣੇ ਕੰਮ ਜੋਰਾਂ ਸ਼ੋਰਾਂ ਪਾ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਦੇਖਦੇ ਆ ਹੁਣ ਆਪਾਂ ਨੂੰ ਆ ਗਿਆ ਘਰੋਂ ਫੋਨ, ਆਪਾਂ ਜਾ ਕੇ ਰੇਹ ਪਾ ਕੇ ਆਉਣਾ ਕਣਕ 'ਚ। ਤੇ ਆ ਦੇਖੋ ਚੱਲ ਰਿਹਾ ਜੋਰਾਂ ਸ਼ੋਰਾਂ ਪਾ ਕੰਮ, ਵੀ ਫਾਲੇ ਪਾ ਲਿਆ ਆਪਾਂ, ਫਾਲੇ ਮਾਰਨੇ ਆ ਉਰੇ ਹੁਣ। ਤੇ ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ ਐਂਡ ਤੱਕ ਜ਼ਰੂਰ ਦੇਖਿਓ, ਕੰਮ ਤੁਹਾਨੂੰ ਸਾਰਾ ਦਿਖਾਉਂਦੇ ਰਹਾਂਗੇ ਕਿਆ ਕਰਦੇ ਕਿਆ ਨਹੀਂ।
ਹਾਂਜੀ।
ਕਿਆ ਹਾਲ ਚਾਲ ਆ ਮਿੱਤਰੋ? ਲਓ ਜੀ, ਗਰਾਊਂਡ ਹੋ ਰਿਹਾ ਆਪਣਾ ਰੈਡੀ, ਕੱਲ ਨੂੰ ਮੇਲਾ ਆਪਣਾ ਤੇ ਜੋਰਾਂ ਸ਼ੋਰਾਂ 'ਵਾ ਲੱਗੇ ਵੇ ਸਾਰੇ ਹੀ ਬੰਦੇ। ਤੇ ਟਰੈਕਟਰ ਉਹ ਖੜੇ ਆ ਆਪਣੇ ਪਿੱਛੇ, ਰੂਟਾਵੇਟਰ ਚੱਲਦਾ, ਆਪਾਂ ਫਾਲਿਆਂ ਦੀ ਸੇਵਾ ਪਾ ਲੱਗੇ ਵੇ, ਆਪਾਂ ਫਾਲੇ ਲੱਗੇ ਵੇ ਮਾਰਨ। ਬਾਕੀ ਬਣੇ ਰਹੋ ਤੁਸੀਂ ਬਲੌਗਾਂ ਦੇ ਨਾਲ, ਤੁਹਾਨੂੰ ਸਾਰਾ ਕੁਝ ਦਿਖਾਉਂਦੇ ਰਹਾਂਗੇ। ਕੱਲ ਨੂੰ ਮੇਲਾ ਆਪਣੇ ਉਰੇ ਨਸਲਪੁਰ ਪਿੰਡ, ਆਪਣੇ ਘਰ ਦਾ ਮੇਲਾ, ਤੇ ਉੱਥੇ ਵੀ ਤੁਹਾਨੂੰ ਸਾਰਾ ਮਤਲਬ ਕਿ ਜਿੰਨਾ ਵੀ ਹੋਇਆ, ਜਿੱਕਣ ਵੀ ਹੋਇਆ, ਵੱਧ ਤੇ ਵੱਧ ਤੁਹਾਨੂੰ ਦਿਖਾਵਾਂਗੇ।
ਕਿਹੜੇ ਕਿਹੜੇ ਟਰੈਕਟਰ ਆਉਂਦੇ, ਕਿਹੜੀ ਕਿਹੜੀ ਜਗ੍ਹਾ ਤੇ ਆਉਂਦੇ ਆ, ਤੁਹਾਨੂੰ ਸਾਰਾ ਕੁਝ ਦਿਖਾਉਣਾ ਹੈ ਆਪਾਂ ਨੇ, ਕੋਈ ਚੱਕਰ ਹੀ ਨਹੀਂ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ, ਸਪੋਰਟ ਆਪਣੀ ਖਿੱਚ ਕੇ ਕਰੋ ਪੂਰੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਲੱਗੇ ਵੇ ਤਾਂ ਹੈ ਜੋਰਾਂ ਸ਼ੋਰਾਂ ਆਪਾਂ, ਦੇਖਦੇ ਆ ਆਪਾਂ ਨਾ ਹੁਣ ਕਿੰਨੀ ਦੇਰ 'ਚ ਕੰਮ ਨਿਬੜਦਾ, ਕਦ ਤੱਕ ਟਰੈਕ ਜਿਹੜਾ ਹੈਗਾ ਤਿਆਰ ਹੁੰਦਾ ਉਹ। ਬਾਕੀ ਆਪਾਂ ਨੂੰ ਘਰੋਂ ਵੀ ਫੋਨ ਆ ਰਿਹਾ, ਆਪਾਂ ਨੇ ਰੇਹ ਵੀ ਪਵਾ ਕੇ ਆਉਣਾ ਏ, ਟਿੱਪੀ ਮੋਟਰ ਤੇ ਰੇਹ ਪਾ ਕੇ ਆਉਣਾ ਆਪਾਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਕਦ ਜਾਂਦੇ ਆ ਉਰੇ ਤੇ ਕਦ ਕ ਨਹੀਂ। ਤੇ ਬਾਕੀ ਆਹ ਖੜੇ ਆ ਝੋਟੇ, ਕਰੋ ਚੈੱਕ ਮਿੱਤਰੋ। ਬਾਕੀ ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ, ਤੁਹਾਨੂੰ ਦਿਖਾਉਂਦੇ ਰਹਾਂਗੇ ਸਾਰਾ ਕੁਝ। ਮਿਲਦੇ ਆ ਜੀ ਤੁਹਾਨੂੰ ਅੱਗੇ ਜਾ ਕੇ ਹੁਣ। ਹਾਂਜੀ, ਕੀ ਹਾਲ ਚਾਲ ਹੈ ਜੀ? ਲੋ ਵੀ ਮਿੱਤਰੋ, ਟਰੈਕਟਰ ਆਪਾਂ ਉੱਥੇ ਖੜਾਇਆ ਏ ਤੇ ਕੰਮ ਤਾਂ ਉੱਥੇ ਥੋੜਾ ਜਿਹਾ ਰਹਿੰਦਾ, ਉਹਦੇ ਕਰਕੇ ਫਿਰ ਲੋਟ ਨਹੀਂ ਤਾਂ ਆਉਂਦਾ ਹੈਗਾ, ਟਰੈਕਟਰ ਘਟਦਾ ਤਾਂ ਕਰਕੇ ਆਪਾਂ ਖੜਾਏ ਉੱਥੇ। ਬਾਕੀ ਰੇਹ ਪਾਉਣ ਆਏ ਆ, ਹੁਣ ਮੋਟਰ ਤੇ ਪਹੁੰਚਣ ਵਾਲੇ ਆ। ਘਰ ਦੇ ਵੀ ਗਾਲਾਂ ਕੱਢਦੇ ਆ, ਹੁਣ ਕਰੀਏ ਕਿਆ ਜੀ, ਜਾਣਾ ਪੈਂਦਾ ਸਾਰੇ ਪਾਸੇ ਨਾ, ਕੰਮ ਵੀ ਜ਼ਰੂਰੀ ਆ, ਇਹ ਚੀਜ਼ਾਂ ਵੀ ਜ਼ਰੂਰੀ ਆ। ਬਾਕੀ ਪਹੁੰਚ ਗਏ ਜੀ ਮੋਟਰ ਪਾ, ਰੇਹ ਲੱਗੇ ਆ ਹੁਣ ਪਾਉਣ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਹਾਂਜੀ, ਲੋ ਵੀ ਮਿੱਤਰੋ, ਚੱਕ ਲਈਆਂ ਝੋਲੀਆਂ, ਪਹੁੰਚ ਗਏ ਤੇ ਮੋਟਰ ਤੇ, ਰੇਹ ਲੱਗੇ ਹੋਏ ਪਾਉਣ। ਬਾਕੀ ਬਣੇ ਰਹੋ ਚੈਨਲ ਦੇ ਨਾਲ। ਕੰਮ ਕਰਿਆ ਵਾ ਸ਼ੁਰੂ, ਜੋਰਾਂ ਸ਼ੋਰਾਂ ਵਾ ਲੱਗੇ ਵੇ ਆ ਪੂਰੇ ਤੇ ਖੰਡਾਉਣ। ਰੇਹ ਪਾ ਕੇ ਫਿਰ ਚੱਲਦੇ ਆ ਉੱਥੇ ਗਰਾਊਂਡ 'ਚ, ਦਿਖਾਉਂਦੇ ਤੁਹਾਨੂੰ ਰੌਣਕ ਮੇਲਾ ਇੱਕਣਾ। ਬਾਕੀ ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ ਜ਼ਰੂਰ, ਸਾਰਾ ਕੁਝ ਦਿਖਾਉਂਦੇ ਤੁਹਾਨੂੰ ਜੀ। ਲਓ ਵੀ ਮਿੱਤਰੋ, ਰੇਹ ਪਾਏ। ਤਾਈ ਕਹਿੰਦੀ ਸੀ ਆਪਾਂ ਨੂੰ ਬਲੌਗ 'ਚ ਨਹੀਂ ਲੈਂਦੇ। ਹੋਰ ਤਾਈ ਕਾਇਮ ਹੈ? ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ। ਸਤਿ ਸ੍ਰੀ ਅਕਾਲ। ਤੂੰ ਵੀ ਕਰਦੇ, ਤੂੰ ਵੀ ਕਰਦੇ। ਸੰਗ ਗਈ, ਸੰਗ ਗਈ, ਸੰਗ ਗਈ ਹੈ। ਦੇਖ ਲਓ ਬਾਈ, ਤਾਈ ਕਹਿੰਦੀ ਸੀ ਸਾਨੂੰ ਬਲੌਗ 'ਚ ਨਹੀਂ ਲੈਂਦੇ, ਲੈ ਲਿਆ ਤਾਈ, ਠੀਕ ਹੈ, ਲਾ ਲਈ ਹੁਣ ਟੀਵੀ 'ਤੇ ਜਾ ਕੇ। ਤੈਨੂੰ ਕਿਆ ਕਹਿੰਦਾ ਓ ਤਾਈ, ਮੈਂ ਲਾ ਲਈ ਹੁਣ ਟੀਵੀ ਪਾ, ਠੀਕ ਹੈ। ਹੋਰ ਲਓ ਵੀ ਬਾਈ, ਰੇਹ ਦਾ ਕੰਮ ਨਿਬੇੜਤਾ ਆਪਾਂ ਨੇ, ਆਪਾਂ ਫੇਰ ਚੱਲੇ ਹੁਣ ਟੂਰਨਾਮੈਂਟ ਪਾ। ਜਦ ਆਪਾਂ ਆਏ ਤੇ ਤਾਈ ਆਪਾਂ ਨੂੰ ਕਹਿੰਦੀ ਤੂੰ ਬਲੌਗ 'ਚ ਨਹੀਂ ਲੈਂਦਾ। ਮੈਂ ਕਿਹਾ ਲੈ ਤਾਈ, ਮੁੜਦਾ ਹੋਇਆ ਲੈਨਾ ਤੈਨੂੰ। ਤਾਈ ਬਾਹਰੇ ਬੈਠੀ ਮਿਲ ਗਈ। ਬਾਕੀ ਤਾਈ ਸਾਗ ਬਣਾ ਕੇ ਖਿਲਾਉਣਾ ਆਪਾਂ ਨੇ ਬੰਦਿਆਂ ਨੂੰ, ਠੀਕ ਹੈ?
ਠੀਕ ਆ।
ਤਾਈ ਘੋਟੂਗੀ ਬਾਈ ਸਾਗ, ਉਹਦਾ ਵੀ ਬਲੌਗ ਪਾਉਂਗੇ ਤੁਹਾਨੂੰ ਸਾਰੇ ਜਾਣਿਆਂ ਨੂੰ, ਠੀਕ ਹੈ? ਚੱਲ ਬਾਏ ਬਾਏ ਕਰਦੇ ਤਾਈ ਹੁਣ। ਆ ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ। ਮੁੰਡੇ ਦਾ ਰੰਗ ਥੋੜਾ ਜਿਹਾ ਪੱਕਾ। ਕਿੱਧਰ ਪੈ ਤੂੰ ਇੰਨੀ ਟੌਰ ਸਾਲੀ, ਵਿਆਹ ਘੁੰਮਿਆ ਆ। ਪੱਗ ਬਹੁਤ ਘੈਂਟ ਆ, ਸਹੁੰ ਲੱਗੇ ਤੇਰੀ ਪੱਗ ਬਹੁਤ ਘੈਂਟ ਆ, ਸਿਰੇ ਹੀ ਆ, ਜ਼ਹਿਰੀਓ ਲੱਗਦਾ। ਹਾਂਜੀ, ਲਓ ਵੀ ਮਿੱਤਰੋ, ਪਹੁੰਚ ਗਏ ਨਸਲ ਪਰ, ਲੱਗੇ ਹੋਏ ਆ ਬੰਦੇ ਆਪਣੇ ਜੋਰਾਂ ਸ਼ੋਰਾਂ। ਕਿਹੜੇ ਆ ਕਾਇਮ ਆ? ਲੱਗੇ ਹੋਏ ਬੰਦੇ ਜੋਰਾਂ ਸ਼ੋਰਾਂ ਪਾ। ਟਰੈਕ ਤਾਂ ਬਣਾਉਣ ਲੱਗ ਗਿਆ, ਗੱਲਬਾਤ ਬਣਾਤੀ ਬੰਦਿਆਂ ਨੇ, ਐਨ ਸਿਰਾ ਕਰਾਈ ਪਈ ਆ ਕਹਿੰਦੇ। ਬਾਕੀ ਆਪਾਂ ਵੀ ਪਹੁੰਚ ਗਏ ਹੁਣ ਉਰੇ, ਕੰਮ ਕਾਰ ਨਿਬੇੜ ਕੇ ਮਿਲਦੇ ਆ। ਲੋ ਵੀ ਮਿੱਤਰੋ, ਪਹੁੰਚ ਗਏ ਗਰਾਊਂਡ 'ਚ, ਲੱਗੇ ਵੇ ਬੰਦੇ ਜੋਰਾਂ ਸ਼ੋਰਾਂ ਪਾ, ਅੱਤ ਕਰਾਈ ਪਈ ਬੰਦਿਆਂ ਨੇ ਪੂਰੀ।
ਪਹੁੰਚ ਗਏ ਗਰਾਊਂਡ 'ਚ ਬਾਈ, ਅੱਤ ਕਰਾਈ ਵੀ ਬੰਦਿਆਂ ਨੇ ਪੂਰੀ, ਸਾਰੇ ਬੰਦੇ ਲੱਗੇ ਪਏ ਜੋਰਾਂ ਸ਼ੋਰਾਂ ਪਾ। ਦੇਖੋ, ਚੈੱਕ ਕਰੋ ਮਾਹੌਲ, ਬਾਕੀ ਬਣੇ ਰਹੋ, ਦਿਖਾਉਂਦੇ ਸਾਰਾ ਕੁਝ ਤੁਹਾਨੂੰ ਡੈਡ ਮਹਿਕਮੇ ਵਾਲੇ।
ਇੱਧਰ ਵਿਊ, ਇੱਧਰ
ਮਿਲ ਲੈ ਲਓ ਜੀ, ਮਿਲਦੇ ਆ ਅੱਗੇ ਜਾ ਕੇ ਬਾਈ ਹੁਣ।
ਇੱਧਰ ਮਾਲ।
ਹਾਂਜੀ, ਕਿਆ ਹਾਲ ਚਾਲ ਹੈ ਜੀ? ਲੋ ਵੀ ਮਿੱਤਰੋ, ਫਾਲੇ ਪਾ ਲਏ ਆਪਾਂ ਸੇੜੀ ਤੇ, ਤੇ ਟਰਾਲੀ ਆਪਣੇ ਵਾਲੇ ਟਰੈਕਟਰ ਨੂੰ ਪਾ ਲਿਆ, ਤਾਂ ਮਾਵੀ ਕਹਿੰਦਾ ਮੈਂ ਆਪੇ ਪਾ ਲਿਆ ਉਹਨਾਂ। ਟਾਈਮ ਬਾਹਲਾ ਜ਼ਿਆਦਾ ਹੋ ਗਿਆ, ਬਾਕੀ ਲੱਗੇ ਵੇ ਜੋਰਾਂ ਸ਼ੋਰਾਂ ਪਾ, ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਪਹੁੰਚ ਗਏ ਆਪਾਂ ਗਰਾਊਂਡ 'ਚ ਦੁਬਾਰਾ, ਆ ਫਾਲੇ ਪਾ ਕੇ ਲੈ ਕੇ ਆਏ ਆ ਹੁਣੀ ਸੇੜੀ ਤੇ, ਤੇ ਦੇਖਦੇ ਆ ਹੁਣ ਕਿੰਨਾ ਕੁ ਕੰਮ ਰਹਿੰਦਾ ਉਰੇ, ਟਰੈਕ ਤਿਆਰ ਹੋ ਗਿਆ ਜਾਂ ਨਹੀਂ, ਉਹ ਉੱਥੇ ਜਾ ਕੇ ਦੇਖਦੇ ਆ। ਬਾਕੀ ਦੱਸਦੇ ਆ ਤੁਹਾਨੂੰ ਜਿਹੜਾ ਵੀ ਅੱਗੇ ਅੱਗੇ ਪ੍ਰੋਸੈਸ ਹੋਇਆ ਨਾਲ ਦੀ ਨਾਲ ਦਿਖਾਉਂਦੇ ਰਹਾਂਗੇ। ਚਲੋ ਮਿਲਦੇ ਆ ਜੀ ਅੱਗੇ ਜਾ ਕੇ ਹੁਣ। ਹਾਂਜੀ, ਲੋ ਵੀ ਮਿੱਤਰੋ, ਚੱਲੇ ਹੁਣ ਘਰ ਨੂੰ। ਤੇ ਬਾਕੀ ਹੋਰ ਸੁਣਾਓ ਸਾਰੇ ਕਿੱਦਾਂ ਹਾਲ ਚਾਲ? ਮਾ ਵੀ ਕਾਇਮ ਹੈ। ਲੋ ਵੀ ਮਿੱਤਰੋ, ਕੰਮ ਖਿੱਚਤਾ ਆਪਾਂ ਨੇ, ਤਿਆਰੀ ਕਰਤੀ ਸਾਰੀ ਤੇ ਪੋਸਟਰ ਆਪਣਾ ਲੱਗ ਗਏ।
ਵਧੀਆ ਵੀਰੇ, ਐਨ ਪੂਰੇ ਵਧੀਆ ਜੀ, ਵਧੀਆ।
ਤੇ ਹੁਣ ਮਿਲਦੇ ਆ ਤੁਹਾਨੂੰ ਘਰਾਂ ਜਾ ਕੇ। ਚੱਲ ਓਏ, ਹੁਣ ਚੱਲੇ ਆ ਮਿੱਤਰੋ ਘਰ ਨੂੰ। ਟਰੈਕ ਹੋ ਗਿਆ ਆਪਣਾ ਤਿਆਰ ਰੈਡੀ, ਤੇ ਬਾਕੀ ਕੋਈ ਚੱਕਰ ਨਹੀਂ, ਤੁਹਾਨੂੰ ਦਿਖਾਉਨੇ ਕੱਲ੍ਹ ਨੂੰ ਸਾਰਾ ਹੀ ਰੌਣਕ ਮੇਲਾ ਜਿੱਕਣ ਵੀ ਹੋਇਆ। ਬਾਕੀ ਵੱਧ ਤੇ ਵੱਧ ਸਪੋਰਟ ਕਰੋ ਯਾਰ ਸਾਰੇ ਵੀਰ ਭਰਾ। ਬਲੌਗ ਆਪਣੇ ਦੋ ਤਿੰਨ ਬਣੇ ਵੇ ਆ, ਉਹ ਹਜੇ ਅਪਲੋਡ ਨਹੀਂ ਹੋਏ ਹੈਗੇ, ਕੋਈ ਗੱਲ ਨਹੀਂ, ਸਾਰੇ ਅਪਲੋਡ ਕਰਦੇ ਆ ਆਪਾਂ, ਦਿਖਾਉਨੇ ਤੁਹਾਨੂੰ ਨਾਲ ਦੀ ਨਾਲ ਸਾਰਾ ਰੌਣਕ ਮੇਲਾ। ਬਾ ਮਾੜੇ ਜਿਹੇ ਫ੍ਰੀ ਹੋ ਜੇ ਵੀ, ਕਾਲੇ ਬਾਲੇ ਤੇ ਕੰਮ ਕਈ ਤੇ ਅੱਜ। ਤੇ ਲੋ ਜੀ, ਹੁਣ ਚੱਲਦੇ ਆ ਘਰ ਨੂੰ। ਟਰੈਕਟਰ ਖੜਾ ਦੇਣਾ ਆਪਾਂ ਨੇ ਮਾਵੀ ਦੇ ਘਰੇ, ਕਿਉਂਕਿ ਸਵੇਰੇ ਲੋੜ ਆ ਸਾਜਰੇ ਥੋੜੀ ਬਹੁਤੀ ਜਿਹੜੀ ਹੁੰਦੀ ਆ। ਉਹ ਤੋਂ ਬਾਅਦ JCB ਵੀ ਲੈ ਕੇ ਆਉਣੀ ਹੈ ਕੱਲ ਨੂੰ ਆਪਾਂ ਨੇ। ਬਾਕੀ ਬਣੇ ਰਹੋ ਯਾਰ ਤੁਸੀਂ ਬਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਰਹੂੰਗੇ ਸਾਰਾ ਕੁਝ, ਕਿੱਕਣ ਕਿਆ ਕਰਨਾ, ਕਿਹੜਾ ਸਿਸਟਮ ਹੈ, ਜਿੱਧਰ ਨੂੰ ਜਾਉਂਗੇ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਰਹੂੰਗੇ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਮਿਲਦੇ ਆਂ ਜੀ ਤੁਹਾਨੂੰ ਅੱਗੇ ਜਾ ਕੇ ਹੁਣ। ਹਾਂਜੀ, ਲੋ ਵੀ ਮਿੱਤਰੋ, ਘਰੇ ਆ ਗਏ ਤੇ ਆਪਣਾ ਟੈਂਕਰ ਭੁੱਲ ਗਏ ਤੇ ਆਪਾਂ ਉੱਥੇ ਛੱਡਣਾ, ਟੈਂਕਰ ਵੀ ਚੱਕ ਲਿਆ। ਹੁਣ ਟੈਂਕਰ ਛੱਡ ਆਈਏ ਆਪਾਂ, ਫਿਰ ਜਾਂਦੇ ਆ ਘਰ ਨੂੰ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ, ਐਂਡ ਤੱਕ ਜ਼ਰੂਰ ਦੇਖਿਓ। ਆ ਹੁਣ ਟੈਂਕਰ ਛੱਡ ਆਈਏ ਗਰਾਊਂਡ 'ਚ ਇੱਕ ਵਾਰ, ਉਹ ਤੋਂ ਬਾਅਦ ਉਰੇ ਟਰੈਕਟਰ ਘਰੇ ਖੜਾ ਕੇ ਆਪਾਂ ਚਲੇ ਜਾਣਾ ਪਿੰਡ ਨੂੰ। ਮਿਲਦੇ ਆਂ ਜੀ ਤੁਹਾਨੂੰ ਅੱਗੇ ਜਾ ਕੇ।